ਸਮੂਹ ਨਗਰ ਨਿਵਾਸੀਆਂ ਵੱਲੋਂ ਸਾਰੇ ਅੱਜ ਅਜਨਾਲਾ ਥਾਣੇ ਦੇ ਵਿੱਚ ਪਹੁੰਚੇ ਹਾਂ ਕਿ ਇੱਕ ਹੀ ਵਿਅਕਤੀ ਪਿੰਡ ਉਮਰਪੁਰਾ ਦੇ ਵਿੱਚ, ਜੋ ਮੇਜਰ ਸਿੰਘ ਦਾ ਬੇਟਾ ਕਾਲਾ ਨਾਂ ਉਹਦਾ, ਪਿੰਡ ਵਿੱਚ ਸਮੈਕ ਵੇਚਦਾ ਵਾ ਤੇ ਪਿੰਡ ਵਿੱਚੋਂ ਚੋਰੀਆਂ ਕਰਵਾਈ ਜਾਂਦਾ ਵਾ। ਉਹਨੇ ਕਾਫੀ ਬੱਚੇ ਜਿਹੜੇ ਆ ਲੋਕਾਂ ਦੇ ਸਮੈਕ ਦੇ ਉੱਤੇ ਲਾ ਦਿੱਤੇ ਆ। ਅੱਜ ਅਸੀਂ ਪੂਰਾ ਪਿੰਡ ਉਮਰਪੁਰੇ ਦੇ ਨੌਜਵਾਨ ਬੱਚੇ ਜਿਹੜੇ ਨੇ, ਅਸੀਂ ਨਾਲੇ ਐਸਐਚਓ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਆ ਕਿ ਇਸ ਬੰਦੇ ਦੇ ਉੱਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕਰਕੇ ਛੇਤੀ ਤੋਂ ਛੇਤੀ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਅਰੈਸਟ ਕੀਤਾ ਜਾਵੇ, ਤਾਂ ਕਿ ਜਿਹੜੇ ਹੋਣਹਾਰ ਬੱਚੇ ਨੇ, ਯੰਗ ਬੱਚੇ ਨੇ, ਉਹਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਵਾ ਨਸ਼ੇ ਪ੍ਰਤੀ ਬਚਾਈਆਂ ਜਾਣ। ਅੱਜ ਅਸੀਂ ਐਸਐਚਓ ਸਾਹਿਬ ਅਜਨਾਲਾ ਨੂੰ ਦਰਖਾਸਤ ਦੇ ਦਿੱਤੀ ਆ। ਜੇਕਰ ਇਹ ਜਲਦੀ ਤੋਂ ਜਲਦੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਕਰਨਗੇ, ਅਸੀਂ ਛੇਤੀ ਤੋਂ ਛੇਤੀ ਜਿਹੜਾ ਤਿੱਖਾ ਸੰਘਰਸ਼ ਵਿੱਢਣ ਲਈ ਸੜਕਾਂ ਤੇ ਮਜਬੂਰ ਹੋਵਾਂਗੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਜਿਹੜਾ ਵਾ ਉਸ ਦੋਸ਼ੀ ਦੇ ਉੱਪਰ, ਮੇਜਰ ਸਿੰਘ ਦੇ ਪੁੱਤਰ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਕੇ ਅਰੈਸਟ ਕੀਤਾ ਜਾਵੇ।